ਖਿੱਚਣ ਲੱਗਾ ਆਪਣੇ ਆਪ। ਦੇਖੋ ਦੇਖੋ ਦੇਖੋ, ਇਹ ਲੱਗ ਗਈ ਗਿਆ ਗੱਟੂ ਇਕੱਠਾ ਕਰਦਾ ਇਹ ਉਹਦੇ ਤੇ ਤੇ ਲਪੇਟਦਾ। ਦੇਖੋ ਉਹਦੇ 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 ਉਹਦੇ।
ਉਹ ਸਾਡਾ ਪਤੰਗ ਉਹ ਸਾਨੂੰ ਦਿਖਾਉਂਦੇ ਜ਼ੂਮ ਕਰਕੇ, ਜ਼ਿਆਦਾ ਉੱਪਰ ਗਿਆ ਆ। ਹਾਂ ਜੀ, ਹਾਂਜੀ, ਸਵਾਗਤ ਹੈ ਸਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ 'ਚ। ਤੇ ਇੱਧਰ ਚੈੱਕ ਕਰੋ। ਹਾਂ, ਇੱਦਾਂ ਵੀ ਆ ਗਿਆ ਉੱਠ ਕੇ ਪਤੰਗ ਚੜਾਉਣੇ ਪਏ। ਉਹ ਸਾਡਾ ਪਤੰਗ ਉਹ ਸਾਨੂੰ ਦਿਖਾਉਂਦੇ ਜ਼ੂਮ ਕਰਕੇ, ਜ਼ਿਆਦਾ ਉੱਪਰ ਗਿਆ ਆ। ਹਾਂ ਜੀ, ਇੱਕ ਉਹ ਪੇਚਾ ਲੱਗਾ ਮੂਹਰੇ।
ਆਹ ਤਾਂ ਇੱਧਰ ਆ ਕਿਹੜਾ ਹੈ?
ਇਹ ਕਿੱਧਰ ਸੀ, ਕਿੱਥੇ ਗਿਆ? ਇੱਕ ਉਹ ਆ, ਇੱਕ ਆ, ਇਹਨਾਂ ਦਾ ਪੇਚਾ ਲੱਗਾ ਆ, ਆਪਾਂ ਵੀ ਲਾਉਣੇ ਆ। ਚਲੋ
ਮੈਂ ਆਹ ਦੇਖੋ, ਆਹ ਚੜਦਾ, ਇੱਕ ਆਹ ਚੜਦਾ,
ਦੋਨਾਂ ਦੇ ਲਾਓ।
ਇੱਕ ਚੜਦਾ ਉਹ। ਆਪਣਾ ਕਿੱਥੇ ਆ ਓਏ? ਕਿੱਥੇ ਆ ਤੇ ਆਪਣਾ?
ਇਹ ਇਹ ਇਹਨਾਂ ਪੇਚਾ ਲਾਉਣੀ ਦੇ, ਇਹਨਾਂ ਪੇਚਾ ਲਾਉਣਾ ਇਹਦੇ।
ਕਿਹਨਾਂ ਲਾਉਣਾ ਇਹਨਾਂ?
ਹਾਂ,
ਹੂੰ ਹੂੰ ਥੱਲੇ ਤੇ ਲੈ ਗਿਆ ਪਹਿਲਾਂ।
ਰੁਕ ਜਾ, ਤਾਰ ਲੈਣ ਮਾੜੇ।
ਬਿੰਦੂ ਸੱਟ ਪਿੱਛੇ ਉੱਧਰ ਜਾਣਾ ਪੈਣਾ ਤੁਹਾਨੂੰ ਉੱਥੇ। ਲੱਗਣ ਲੱਗਾ ਉਧਰੋਂ ਵਿੱਚ ਆ ਆਪਣਾ ਆ, ਇਹਨਾਂ ਕਹਿੰਦੇ ਲਾਉਣਾ।
ਲਾਉਂਦੇ ਨਹੀਂ, ਡਰਦਾ
ਲਾ ਦੇ ਲਾ ਦੇ ਲਾ ਦੇ। ਆਹ ਦੇ
ਮੈਂ ਕਹੋ ਪਿੱਛੋਂ ਟੱਪੀ ਜਾਂਦਾ ਲੈ, ਇੱਦਾਂ ਲਾ ਲੂੰਗਾ ਫਿਰ।
ਇੱਕ ਉਹ ਚੜਦਾ ਭੈਣ ਚੋਦ।
ਚੱਲ ਪਹਿਲਾਂ ਇਹਨੂੰ ਦੇਖ ਲੈਂਦੇ ਹਾਂ। ਉਹਦਾ ਪਤੰਗ ਮੋਹਰੇ ਆ, ਨਹੀਂ ਤੇ ਪੇਚਾ ਲਾਣਾ ਉਹਨੇ।
ਆਪਣਾ ਉਹ ਕਿੱਥੇ ਆ?
ਉੱਧਰ ਦੇਖ, ਬਲੌਗ ਬੰਦ ਕਰ
ਆਹ ਦੇ ਗਲੂੰਜਲਾਂ ਇੱਥੋਂ, ਗਲੂੰਜਲਾਂ ਇੱਥੋਂ ਨਿਕਲਦੀਆਂ ਨਹੀਂ।
ਦੇ। ਤੂੰ ਕੀਤੀ ਆ,
ਦੇਖੋ
ਇਹਨੇ ਕੀਤੀ ਜੀ ਖਰਾਬ।
ਬਣਿਆ ਬਲੌਗਰ ਇਹ।
ਬਲੌਗਰ ਕੀ ਤੂੰ ਡੋਰ ਖਰਾਬ ਕੀਤੀ, ਮੈਂ ਤਾਂ ਬੜੀ ਸੋਹਣੀ ਕੀਤੀ ਸੀ।
ਬਾਕੀ ਆ ਆਪਣੇ ਚਿੰਪੂ, ਉਹ ਬਲੌਗ ਦੇਖਦੇ ਉਹਨੇ ਸਾਰੇ ਮੂੰਹ ਤੇ ਪਤਾ ਕਰੀ ਜਾਂਦੇ। ਦੇਖਿਆ ਕਰੋ।
ਤੂੰ ਕਹਿੰਦਾ ਦੇਖਦੇ ਹੁੰਦੇ ਆ, ਦੇਖਦੇ ਹੁੰਦੇ ਹਾਂ ਇਦਾਂ। ਉਹ ਜਾਂਦਾ ਦੇਖੋ, ਆਹ ਸਾਡਾ ਕਿੰਨੀ ਤਾਂ ਦੇਖੋ ਕਿੰਨੀ ਜਲਗਾ ਪਤੰਗ ਸਾਡਾ ਵੱਢ ਕੇ।
ਜਾਂਦਾ ਉਹਦੇ ਉਹ ਪੇਚੇ ਦਾ ਹੀ ਬਲੌਗ ਨਹੀਂ ਬਣਾਇਆ। ਉਹ ਲੈ ਜਾਂਦਾ, ਆਹ ਦੇਖੋ ਜਾਂਦਾ ਕਿੱਥੇ ਆ,
ਆਪਣਾ ਵੀ ਦਿਖਾ ਦੇ। ਉਹ ਦੇਖ ਸਿਖਰਾਂ ਦੀ ਗੁੱਡੀ ਜੱਟ ਦੀ, ਤੈਨੂੰ ਦੀਦਾ ਹੈ ਤੈਨੂੰ?
ਕਿੱਥੇ ਆ?
ਹਾਂ, ਕਿੱਥੇ ਆ ਪਤੰਗੇ ਨਹੀਂ ਦੀਦਾ ਤੈਨੂੰ?
ਆ ਰੇ
ਆਹ ਰੇ ਇਹ ਆ ਸਾਡਾ ਪਤੰਗ ਜੀ।
ਮਿੱਤਰੋ, ਪਤੰਗ ਆਪਣਾ ਕੱਟ ਨਹੀਂ ਹੋਇਆ ਕਿਸੇ ਤੋਂ, ਫਿਰ ਆਪਾਂ ਲਾ ਲਿਆ ਆ। ਤੇ ਪਤੰਗ ਜਿੱਦਾਂ ਹਨਾ ਆਪਣਾ ਕਿਸੇ ਤੋਂ ਕੱਟ ਨਹੀਂ ਹੋਇਆ, ਅੱਜ ਆਪਾਂ ਆਹ ਡੋਰ ਨਾਲ ਪਤੰਗ ਚੜਾਇਆ ਸੀ। ਕੱਲ ਨੂੰ ਇਹਦਾ ਰਿਵਿਊ ਕਰਾਂਗੇ MONO FILL ਦਾ। ਕੱਲ ਦਾ ਬਲੌਗ ਮਿਸ ਨਾ ਕਰਿਓ। ਮੈਂ ਜੇ ਟਾਈਮ ਨਾਲ ਆ ਗਿਆ ਤਾਂ ਕੱਲ ਨੂੰ ਉੱਦਾਂ ਸੰਡੇ ਆ, ਮੈਂ ਕਮੈਂਟ ਨਾਲ ਸਿੱਧਾ ਘੁਮਾ ਲਵਾਂ ਕੈਮਰਾ। ਕੱਲ ਨੂੰ ਉੱਦਾਂ ਸੰਡੇ ਆ, ਮੈਂ ਕਿਤੇ ਜਾਣਾ ਆ, ਅਰਜੈਂਟ ਆ ਕੱਲ ਨੂੰ ਮੈਨੂੰ, ਤੇ ਤਾਂ ਕਰਕੇ ਫਿਰ ਦੇਖਦੇ ਹਾਂ ਜੇ ਟਾਈਮ ਲੱਗ ਗਿਆ। ਤਿੰਨ ਕੁ ਵਜੇ ਕਹਿੰਦੇ ਤਾਂ ਹੈ ਘਰ ਦੇ ਆ ਜਾਵਾਂਗੇ, ਜੇ ਆ ਗਿਆ ਤਾਂ ਫਿਰ ਜ਼ਰੂਰ ਪਤੰਗ ਚੜਾਵਾਂਗੇ। ਚਲੋ ਬਾਕੀ ਹੁਣ ਚੱਲੀਏ ਜਿਮ। ਮਿੱਤਰੋ, ਚੈਲੰਜ ਹੋ ਗਿਆ ਆ ਤੇ ਮੁੰਡਾ ਕਹਿੰਦਾ ਪੇਚਾ ਲਾਉਣਾ, ਉਹ ਵਾਲਾ ਕਹਿੰਦਾ ਹਜੇ ਤੁਹਾਨੂੰ ਦਿਖਾਉਂਦੇ ਆ। ਓਏ ਇੱਧਰ ਦੇਖ, ਹੈਲੋ ਕਰ, ਹੈਲੋ, ਉਹ ਹੈਲੋ ਕਰ। ਕਹਿੰਦਾ ਪੇਚਾ ਲਾਓ ਮੇਰੇ ਨਾਲ। ਲੈ ਇਹ ਹੁਣ ਕੱਲ੍ਹ ਦੇ ਜਵਾਕ ਪੇਚਾ ਲਾਉਂਗੇ ਸਾਡੇ ਨਾਲ। ਚਲੋ ਵੱਢਦੇ ਆ ਇਹਦਾ ਜਾਂ ਵਢਾਉਂਦੇ ਆ, ਦੇਖਦੇ ਕੀ ਹੁੰਦਾ। ਇੰਨਾ ਹੀ ਵੱਢਦੇ ਆ, ਇੰਨਾ ਹੀ ਮਾੜਾ ਜਿਹਾ ਰਿਵਿਊ ਅੱਜ ਦੇ ਦਿੰਦੇ ਆ ਸਾਨੂੰ।
ਆ ਚੜਾਤਾ ਹਲੇ ਪਤੰਗ। ਕਿੱਥੇ ਆ ਉਹਦਾ?
ਆਹ ਦੇ ਉੱਪਰ
ਆਹ ਉਹਦੇ ਪੌਂਪੀ ਦਾ ਉਹ ਆ ਪਤੰਗ
ਵਧਾ ਲਈਏ, ਮੈਂ ਕਿਹਾ ਥੋੜਾ ਜਿਹਾ ਥੋੜਾ ਜਿਹਾ ਪਤੰਗ ਵੱਡਾ ਉੱਚਾ ਕਰ ਲਈਏ, ਵੱਡਾ ਕਰ ਲਈਏ ਥੋੜਾ।
ਆਪਣਾ ਹੈਗਾ। ਦੇਖਦੇ ਆ ਕਿਹਦਾ ਜਾਂਦਾ, ਪੌਂਪੀ ਦਾ ਜਾਂਦਾ ਕਿ ਆਪਣਾ ਜਾਂਦਾ।
ਉਹ ਵੀ ਜਾਊਗਾ ਆਬਵੀਅਸਲੀ।
ਓਬਵੀਅਸਲੀ ਓਕੇ, ਓਬਵੀਅਸਲੀ ਨਾਲ ਖਿੱਚਣ ਲੱਗਾ ਆਪਣੇ ਆਪ। ਦੇਖੋ ਦੇਖੋ ਦੇਖੋ, ਇਹ ਲੱਗ ਗਿਆ, ਉਹ ਗਿਆ ਉਹਦੇ, ਇਹ
ਮੂੰਹ ਮੂੰਹ ਦਿਖਾ, ਮੂੰਹ ਦਿਖਾ
ਉਹਦੇ
ਇੱਧਰ।
ਵੱਡ ਗਿਆ, ਇਕੱਠੀ ਕਰਦਾ ਮਿੱਤਰੋ, ਦੇਖੋ
ਆ ਦੇਖੋ ਜੀ, ਡੋਰਾਂ ਇਕੱਠੀਆਂ ਕਰਨ ਲੱਗ ਜੀ।
ਉਹਦੇ ਤੇ ਤੇ ਚੜਾਉਣਾ ਪੁੱਛੀ ਇਹਨੂੰ।
ਉਹ ਹੋਰ ਚੜਾਉਣਾ ਹੈ? ਕਹਿੰਦਾ ਚੜਾਉਣਾ ਆ।
ਆਹੋ ਕਹਿੰਦਾ ਚੜਾਉਣਾ ਹੋਰ। ਦੇਖ
ਆ ਜਾ ਫੇਰ, ਖੜੇ ਆ ਅਸੀਂ ਮੈਦਾਨ 'ਚ।
ਆ ਆਪਣਾ ਕਿੱਥੇ ਆ?
ਹਾਂ, ਸਾਡੇ ਤੇ
ਆਹ ਉਹਦੇ, ਆਹ ਉਹਦੇ ਦੂਜਾ ਚੜਾਤਾ ਉਹਨੇ,
ਦੂਜਾ ਪਤੰਗ ਚੜਾਤਾ। ਇੱਧਰ ਆਪਣਾ ਦਿਖਾ, ਟਿਕਿਆ ਸਿਖਰਾਂ ਦੇ।
ਆਹ ਉਹਦੇ ਚੜਾਉਂਦਾ,
ਇਹ ਜੱਸੀ ਪੌਂਪੀ ਕਹਿੰਦੇ ਆ ਇਹਨੂੰ। ਉਹ ਆਪਣਾ ਸਿਖਰਾਂ ਦੇ ਗੁੱਡੀ ਜੱਟ ਦੀ। ਓਹੋ ਵਾਹਿਗੁਰੂ।
ਆਹ ਤੇ ਆਪਣਾ ਪਤੰਗ ਇਹ ਉਹਦਾ ਆਉਂਦੇ, ਦੇਖੋ ਕੀ ਬਣਦਾ।
ਅੰਨੇ ਸੈੱਟ ਲਿਆ ਉਹਨੇ।
ਹੂੰ
ਉਧਰ ਦਰਖਤ ਹੈ, ਉਧਰ ਆਪਾਂ ਨੂੰ
ਕਿੱਥੇ ਆ ਆਪਣਾ? ਆਹ ਦੇ ਦੇਖਿਓ ਹੁਣ ਪੌਂਪੀ ਦਾ ਪਤੰਗ ਜਾਂਦਾ। ਆਹ ਲੱਗਾ ਚੜਾਉਣਾ ਉਹਦੇ। ਨਹੀਂ ਲੱਗਣੀ, ਨਹੀਂ ਲੱਗਣੀ, ਨਹੀਂ ਲੱਗਣੀ, ਹੱਲੇ ਨਹੀਂ, ਹੱਲੇ ਨਹੀਂ।
ਚੱਕ।
ਵੜਤਾ ਫੇਰ ਵੜਤਾ, ਦੇਖੋ ਉਹਦੇ ਉਹਦੇ ਗੱਟੂ ਇਕੱਠਾ ਕਰਦਾ ਇਹ ਉਹਦੇ ਤੇ ਤੇ ਲਪੇਟਦਾ, ਦੇਖੋ ਉਹਦੇ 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 ਦੇਖੋ ਉਹਦੇ ਤੇ ਤੇ ਲਪੇਟਦਾ ਗੱਟੂ।
ਬਸ ਬਸ ਕਹਿੰਦਾ ਆ ਜਾਂਦਾ ਯਾਰ, ਆਉਂ ਲੈ ਜਾਂਦਾ।
ਇੱਧਰ ਇੱਧਰ ਕਰ।
ਆਪਣਾ ਕਿੱਥੇ ਆ? ਆਹ ਦੇ, ਆਹ ਦੇ ਕਿਹੜਾ।
ਓ ਬਾਏ ਕਰ ਦੇ, ਬਾਏ ਕਰ ਦੇ। ਉਹ ਜਿਮ ਜਾਣਾ, ਚੱਲ ਚਲੀਏ। ਤੂੰ ਵੀ ਇਕੱਠੀ ਕਰ।